ਬੇਨਤੀ ਹੈ ਸਾਡੀ ਹੱਥ ਜੋੜ ਸਭ ਨੂੰ ਕਰਨਾ ਵਿਚਾਰ ਜੇ ਜ਼ੁਲਮਾਂ ਦੇ ਉੱਤੇ ਹੁਣ ਤੁੱਲੀ ਹੋਈ ਹੈ ਭਾਵੇਂ ਸਰਕਾਰ ਕ ਲੈਣ ਵਾਸਤੇ ਕਿਸਾਨ ਤੁਰੇ ਨੇ ਹਾਕਮ ਫਰੇਟ ਟਾਲਦਾ ਦੇਣਾ ਚਾਹੀਏ ਸਾਥ ਅੱਜ ਵਦ ਚੜ ਕੇ ਸਾਨੂੰ ਡੱਲੇ ਵਾਲਦਾ ਅੰਮਦਾ ਜਿਹੜਾ ਅਖਵਾਵੇ ਦੇਸ਼ ਦਾ ਦਿੱਤਾ ਮਿੱਟੀ ਰੋਲ ਹੈ ਮਰਨ ਵਰਤੀ ਉੱਤੇ ਆਕਰ ਹੈ ਬੈ ਗਿਆ ਹੀਰਾ ਅਨਮੋਲ ਹੈ ਲੱਭਣਾ ਨਹੀਂ ਆਗੂ ਸੱਚਾ ਫੇਰ ਭਾਲਿਆਂ ਸਾਨੂੰ ਇਹਦੇ ਨਾਲ ਦਾ ਦੇਣਾ ਚਾਹੀਏ ਸਾਥ ਅੱਜ ਵਦ ਚੜ੍ਹ ਕੇ ਸਾਨੂੰ ਡੱਲੇ ਵਾਲ ਦਾ ਆਪਸੂ ਦੇ ਵਿੱਚ ਪਾਵੇਂ ਹੋਣ ਗਿਲੇ ਨੇ ਲੱਕਾਂ ਤੇ ਹਜ਼ਾਰਾਂ ਦੀ ਮਸਲੇ ਨਿਸਾਂਝੇ ਜਾਣੋ ਸਾਰੀ ਅਸਾਂ ਦੇ ਭੁੱਲ ਜਾਈਏ ਕਾਰਾਂ ਦੀ ਪਾੜ ਕੇ ਰੱਖੋ ਤੇ ਰਾਜ ਕਰੀ ਚੱਲੀਏ ਸਾਨੂੰ ਪਤਾ ਚੱਲਦਾ ਦੇਣਾ ਚਾਹੀਏ ਸਾਥ ਅੱਜ ਵੱਦ ਚੜ ਕੇ ਸਾਨੂੰ ਡੱਲੇ ਵਾਲ ਦਾ ਇਕਤਾ ਦੇ ਵਿੱਚ ਹੁੰਦਾ ਬਾਲ ਵੀਰਿਓ ਬੋਲਨੇ ਦਨਾਵਾ ਦੇ ਔਕੇ ਵੇਲੇ ਵੀਰ ਸਦਾ ਹੀ ਨੇ ਖਾੜ ਦੇ ਨਾਲ ਦੀ ਭਰਾਵਾਂ ਦੇ ਸੜਕਾਂ ਦੇ ਉੱਤੇ ਰੋਲੇ ਆ ਕਿਸਾਨ ਹੈ ਦੇਸ਼ ਨੂੰ ਜੋ ਪਾਲਦਾ ਦੇਣਾ ਚਾਹੀਏ ਸਾਥ ਅੱਜ ਵੱਦ ਚੜ੍ਹ ਕੇ ਸਾਨੂੰ ਡੱਲੇ ਵਾਲਦਾ ਬੀ.ਡੀ.ਆ ਵਕਾਊ ਖਬਰਾਂ ਨੂੰ ਵੇਚਦਾ ਸਾਡੀ ਗੱਲ ਕਰੇ ਨਾ ਵੋਟਾਂ ਵੇਲੇ ਜਿਹੜੇ ਹੱਥ ਜੋੜ ਆਉਂਦੇ ਨੇ ਸਾਡੀ ਹਾਮੀ ਭਰੇ ਨਾ ਉਹ ਇੱਕ ਜੁੱਟ ਹੋ ਕੇ ਹੁਣ ਆਜੋ ਪੁੱਛੀਏ ਇੱਕ ਜੁੱਟ ਹੋ ਕੇ ਹੁਣ ਆਜੋ ਪੁੱਛੀਏ ਸਮਾਂ ਹੈ ਸਵਾਲ ਦਾ ਦੇਣਾ ਚਾਹੀਏ ਸਾਥ ਅਜ ਵਦ ਚੜ੍ਹ ਕੇ ਸਾਨੂੰ ਡੱਲੇ ਵਾਲ ਦਾ ਮੁੱਤ ਗਿਨ ਜਿਹੜੇ ਉਹਨਾਂ ਨੂੰ ਸਲਾਮ ਹੈ ਹੁਣ ਆਪਾਂ ਚੱਲੀਏ ਪਿੱਛੇ ਨਾ ਕੀ ਰਹਿ ਜੀ ਆਜੂਬਦ ਚੜ੍ਹ ਕੇ ਮੋਰਚੇ ਨੂੰ ਮੱਲੀਏ ਉਹ ਪਹਿਣਾ ਨਾਰਾ ਫੇਰ ਹੈ ਬੁਲੰਦ ਕਰਨ ਪਗੜੀ ਸੰਭਾਲਦਾ ਦੇਣਾ ਚਾਹੀਏ ਸਾਥ ਆਜੂਬਦ ਚੜ੍ਹ ਕੇ ਸਾਨੂੰ ਡੱਲੇ ਵਾਲਦਾ ਮੰਡੀਆਂ ਦੇ ਵਿੱਚ ਦਿੱਤਾ ਰੱਖ ਰੋਲ ਕੇ ਮਾੜੀਆਂ ਨੇ ਰੀਤੀਆਂ ਖੂਨ ਤੇ ਪਸੀਨੇ ਦੀ ਕਮਾਈ ਲੁੱਟਦੇ ਧਾਰੀਆਂ ਨੇ ਨੀਤੀਆਂ ਸੱਪਾਂ ਦੀਆਂ ਸਰੀਆਂ ਨੂੰ ਫਿਰੇ ਮਿੱਦਦਾ ਤੇ ਜਫਰ ਜਾਲਦਾ ਦੇਣਾ ਚਾਹੀਏ ਸਾਥ ਅਜਵਦ ਚੜ ਕੇ ਸਾਨੂੰ ਡੱਲੇ ਵਾਲਦਾ ਆਖਦਾ ਹੈ ਮਹਿਮਾ ਪਰ ਕੇ ਟਰਾਲੀਆਂ ਆਖਦਾ ਹੈ ਮਹਿਮਾ ਬਰ ਕੇ ਟਰਾਲੀਆਂ ਘੱਟ ਲੋ ਵਹੀਰਾਂ ਨੂੰ ਉਨਾ ਹਿੱਸੇ ਜਿੱਤ ਸਦਾ ਆਉਂਦੀ ਵੀਰਨੋਂ ਲੰਘਣ ਲਕੀਰਾਂ ਨੂੰ ਉਹ ਸ਼ੇਰ ਤੇ ਸ਼ਰਨ ਦੇਰ ਨਾ ਲਗਾ ਦਿਓ ਹੁਣ ਸਮਾ ਕਾਲ ਦਾ ਵੀ ਹੁਣ ਸਮਾ ਕਾਲ ਦਾ ਦੇਣਾ ਚਾਹੀਏ ਸਾਥ ਅੱਜ ਵਦ ਚੜ੍ਹ ਕੇ ਸਾਨੂੰ ਡੱਲੇ ਵਾਲਦਾ ਦੇਣਾ ਚਾਹੀਏ ਸਾਥ ਅੱਜ ਵਦ ਚੜ੍ਹ ਕੇ ਸਾਨੂੰ ਡੱਲੇ ਵਾਲਾ